Hello ਜੀ, ਸਤਿ Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ। ਇਹ ਦਿਨ ਹੈਗਾ ਸੰਡੇ ਵਾਲਾ। ਬੱਚੇ ਸੀਗੇ ਇਸ ਦਿਨ ਘਰੇ ਅਤੇ ਇਹਨਾਂ ਦੇ ਪਾਪਾ ਚਲੇ ਗਏ ਸੀ ਸ਼ੋਪ 'ਤੇ। ਹਾਂਜੀ, ਜਲਦੀ। ਅਤੇ ਇੱਥੇ ਵੱਜ ਚੁੱਕੇ ਸੀ ਤਕਰੀਬਨ ਸਾਢੇ ਸੱਤ, ਪੌਣੇ ਅੱਠ ਦਾ ਟਾਈਮ ਹੋ ਗਿਆ ਸੀਗਾ। ਅਤੇ ਮੈਂ ਥੋੜ੍ਹੀ ਮੋਟੀ ਆਪਣੀ ਦੇਖੋ ਬੈੱਡਸ਼ੀਟ ਵਗੈਰਾ ਮੈਂ ਝਾੜਤੀ ਹੈ ਨਾ, ਥੋੜ੍ਹੀ ਮੋਟੀ ਆਪਣੀ ਜਿਹੜੀ ਡਸਟਿੰਗ ਵਗੈਰਾ ਸੀ ਉਹ ਆਪਾਂ ਨੇ ਕਰਤੀ। ਅਤੇ ਇੱਥੇ ਮੈਂ ਝਾੜੂ ਲੱਗੀ ਸੀ ਕੱਢਣ ਹੈ ਨਾ, ਮਸ਼ੀਨ ਲਗਾਉਣ ਤੋਂ ਬਾਅਦ ਹੈ ਨਾ ਥੋੜ੍ਹੇ ਮੋਟੇ ਜਾਲੇ ਜਿਹੇ ਦਿਖੇ, ਮੈਂ ਕਿਹਾ ਚਲੋ ਆਪਾਂ ਇਹ ਵੀ ਕਰ ਦਈਏ ਹੈ ਨਾ। ਅਤੇ ਜਦੋਂ ਮੈਂ ਰੂਮ 'ਚੋਂ ਝਾੜੂ ਲਗਾ ਕੇ ਬਾਹਰਲੀ ਸਾਈਡ ਆਈ, ਫਿਰ ਮੇਰੇ ਇਹ ਵਾਲਾ ਕੋਰਨਰ ਹੈ ਨਾ ਨਿਗਾਹ ਪਿਆ। ਮੈਂ ਕਿਹਾ ਚਲੋ ਆਪਾਂ ਇੱਧਰੋਂ ਵੀ ਥੋੜ੍ਹੀ ਮੋਟੀ ਜਿਹੜੀ ਚੱਕ ਧਾਰਾ ਕਰ ਦਈਏ। ਨਾਲੇ ਤਾਂ ਨਾ ਬਰਸਾਤ ਜੀ ਦਾ ਮੌਸਮ ਆ ਹੈ ਨਾ, ਆਪਾਂ ਨੂੰ ਡਰ ਜਿਹਾ ਲੱਗਦਾ ਰਹਿੰਦਾ ਵੀ ਕੋਈ ਚੀਜ਼ ਵਗੈਰਾ ਨਾ ਆ ਜੇ ਹੈ ਨਾ। ਅਤੇ ਬਾਕੀ ਮੈਂ ਕਿਹਾ ਝਾੜੂ ਵਗੈਰਾ ਨਿਕਲ ਜੂ ਹੈ ਨਾ, ਵੀ ਇੱਕ ਵਾਰੀ ਆਪਣੀ ਨਿਗਾਹ 'ਚੋਂ ਸਾਰੀ ਜਿਹੜੀ ਜਗ੍ਹਾ ਨਿਕਲ ਜਾਂਦੀ ਆ ਵੀ ਆਪਾਂ ਨੇ ਇੱਥੋਂ ਹੈ ਨਾ ਕਲੀਨ ਕਰਤਾ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀ ਸਾਰਾ ਕੁਛ ਇੱਧਰ ਕਰ ਇੱਧਰ ਉੱਧਰ ਕਰਕੇ ਹੈ ਨਾ, ਮੈਂ ਕਿਹਾ ਚਲੋ ਆਪਾਂ ਝਾੜੂ ਵੀ ਕੱਢ ਦਈਏ ਨੀਚੇ। ਅਤੇ ਥੋੜ੍ਹੀ ਮੋਟੀ ਮੈਂ ਦੇਖਦੀ ਸੀ ਵੀ ਆਪਣੀ ਜੇ ਥੋੜ੍ਹੀ ਮੋਟੀ ਸਪੇਸ ਆ ਹੈ ਨਾ ਖੁੱਲ੍ਹ ਜੇ। ਅਤੇ ਇੱਥੇ ਮੈਂ ਨਾ ਜਿਹੜਾ ਮੰਜਾ ਪਰਲੀ ਸਾਈਡ ਲਗਾ ਕੇ ਉਹਦੇ ਅੱਗੇ ਕੂਲਰ ਲਗਾ ਤੀ, ਯਾਨੀ ਜਿਹੜੇ ਕੂਲਰਾਂ ਦਾ ਨਾ ਆਪਣਾ ਹੁੰਦਾ ਫਰੰਟ, ਉਹ ਆਪਾਂ ਨੇ ਕੰਧ ਵਾਲੀ ਸਾਈਡ ਨੂੰ ਕਰਤਾ ਨਾ, ਜਿਹੜੇ ਉਹ ਜਗ੍ਹਾ ਰੋਕਦਾ ਸੀਗਾ। ਉੱਧਰਲੀ ਸਾਈਡ ਥੋੜ੍ਹੀ ਜਿਹੀ ਬਾਰੀਆਂ ਜਿਹੀਆਂ ਸੀਗੀਆਂ, ਉੱਧਰਲੀ ਸਾਈਡ ਨੂੰ ਕਰਤੀਆਂ। ਅਤੇ ਨਾਲ ਨਾਲ ਮੈਂ ਝਾੜੂ ਵੀ ਲਗਾ ਰਹੀ ਸੀ ਕੂਲਰਾਂ ਹੇਠੋਂ। ਹਾਂਜੀ, ਮੈਂ ਪੋਚਾ ਲਗਾਤਾ ਸੀਗਾ। ਪੋਚਾ ਵਗੈਰਾ ਲਗਾ ਕੇ ਫੇਰ ਹੀ ਮੈਂ ਉੱਥੇ ਜਿਹੜੇ ਕੂਲਰ ਨੇ ਰੱਖੇ ਸੀ ਵੀ ਨੀਚੇ ਤੋਂ ਆਪਣਾ ਸਾਰਾ ਸਾਫ਼ ਹੋ ਜੂ ਹੈ ਨਾ। ਅਤੇ ਇੱਥੇ ਪਾਪਾ ਜੀ ਵੀ ਕੋਲ ਹੀ ਬੈਠੇ ਸੀਗੇ। ਅਤੇ ਦੇਖੋ ਮੇਰੇ ਕੱਪੜੇ ਪਸੀਨੇ ਨਾਲ ਸੱਚੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀ। ਇੰਨੀ ਜ਼ਿਆਦਾ ਗਰਮੀ, ਬਹੁਤ ਜ਼ਿਆਦਾ ਤਮਸ ਹੋ ਰਹੀ ਆ ਹੁਣ ਤਾਂ ਸੱਚੀ, ਕੋਈ ਹਾਲ ਨਹੀਂ ਹੈਗਾ, ਸੱਚੀ ਬੁਰਾ ਹਾਲ ਹੀ। ਆਪਾਂ ਤਾਂ ਫਿਰ ਵੀ ਘਰੇ ਰਹਿਣਾ, ਜਿਹੜੇ ਖੇਤ ਬੰਨੇ ਬਾਹਰਲਾ ਆਪਣਾ ਕੰਮ ਕਰਦੇ ਆ ਹੈ ਨਾ, ਬਾਹਰ ਅੰਦਰ ਆਪਣਾ ਡਿਊਟੀਆਂ 'ਤੇ ਆਪਣਾ ਕੰਮ 'ਤੇ ਜਾਂਦੇ ਆ, ਉਹਨਾਂ ਲਈ ਤਾਂ ਬਹੁਤ ਔਖਾ ਨਾ ਦੇਖੋ ਕੰਮ ਕਰਨਾ। ਅਤੇ ਹਾਂਜੀ, ਇੱਥੇ ਮੈਂ ਦੇਖੋ ਮੰਜਾ ਪਹਿਲਾਂ ਉਰਲੀ ਸਾਈਡ ਪਾਵੇ ਕਰਕੇ ਲਗਾਏ, ਫਿਰ ਮੈਂ ਪਰਲੀ ਸਾਈਡ ਲਗਾ ਤੇ ਨਾ। ਪਾਪਾ ਜੀ ਕਹਿੰਦੇ ਨਹੀਂ ਭਾਈ, ਇੱਦਾਂ ਲਗਾ ਕੇ ਦੇਖੋ ਵੀ ਜਗ੍ਹਾ ਹੋਰ ਖੁੱਲੂਗੀ। ਅਤੇ ਵਧੀਆ ਵੀ ਹੋਇਆ ਖੈਰ, ਜਿਹੜੇ ਪਾਵੇ ਸੀਗੇ ਵੀ ਆਪਣੇ ਪੈਰਾਂ ਜਿਹਾਂ 'ਚ ਨਹੀਂ ਵੱਜਦੇ ਹੈਗੇ ਹੈ ਨਾ, ਅਤੇ ਪਰਲੀ ਸਾਈਡ ਨੂੰ ਹੋ ਗਏ। ਅਤੇ ਇੱਥੇ ਥੋੜ੍ਹੀ ਮੋਟਾ ਮੇਰਾ ਹੋਰ ਸਮਾਨ ਸੀਗਾ, ਜਾਣੀ ਇਹਦੇ ਪਾਪਾ ਦੀ ਗੈਸ ਵਗੈਰਾ ਪਈ ਸੀਗੀ ਗੱਡੀਆਂ ਦੀ, ਉਹ ਮੈਂ ਡੱਬਿਆਂ ਵਿੱਚੋਂ ਕੱਢਤੇ ਸੀ, ਡੱਬੇ ਕਰਤੇ ਸੀ ਖਾਲੀ ਵੱਡੇ। ਅਤੇ ਉਹ ਡਬਲ ਡਬਲ ਪੈਕਿੰਗ ਹੁੰਦੀ ਆ ਨਾ, ਵੱਡੇ ਡੱਬੇ ਦੇ ਵਿੱਚ ਛੋਟੇ ਡੱਬੇ ਹੈ ਨਾ ਉੱਦਾਂ। ਅਤੇ ਮੈਂ ਵੱਡਾ ਡੱਬਾ ਸੀਗਾ ਉਹ ਕੱਢਤਾ ਸੀਗਾ। ਅਤੇ ਇੱਥੇ ਮੈਂ ਨਾ ਦੇਖੋ ਪਹਿਲਾਂ ਮਸ਼ੀਨ ਲਗਾਤੀ, ਮੰਜਾ ਮੇਰਾ ਰਹਿ ਗਿਆ ਸੀ ਬਾਹਰੇ, ਫਿਰ ਮੈਂ ਦੁਬਾਰੇ ਮੰਜਾ ਲਗਾਉਣ ਲਈ ਮਸ਼ੀਨ ਉਰਾਂ ਕਰੀ, ਫਿਰ ਆਪਾਂ ਮਸ਼ੀਨ ਰੱਖੀ। ਹਾਂਜੀ, ਲਓ ਇੱਧਰੋਂ ਹੋ ਗਈ ਆਪਣੀ ਸਾਰੀ ਸੈਟਿੰਗ ਹੋ ਗਈ, ਝਾੜੂ ਇਕੱਲਾ ਰਹਿ ਗਿਆ ਸੀ। ਅਤੇ ਇੱਥੇ ਮੈਂ ਲੱਗੀ ਹੋਈ ਸੀ ਥੋੜ੍ਹੀ ਮੋਟੀ ਸਟੋਰ ਦੀ ਵੀ ਚੱਕ ਧਰ ਕਰਨ, ਅਤੇ ਬੇਟੀ ਲੱਗੀ ਹੋਈ ਸੀ ਮੇਰੇ ਨਾਲ ਵਿਚਾਰੀ ਕੰਮ ਕਰਾਉਣ, ਉਹ ਵੀ ਪੀੜ੍ਹਾ ਹੇਠ ਦਾ ਜਿਹੜਾ ਕੱਪੜਾ ਵਗੈਰਾ ਸੀਗਾ ਉਹ ਲੱਗੀ ਹੋਈ ਸੀ ਝਾੜਨ ਹੈ ਨਾ। ਅਤੇ ਦੋਨੇ ਮਾਵਾਂ ਧੀਆਂ ਰਲ ਕੇ ਕਰਦੇ ਆ ਕੰਮ, ਅਤੇ ਦੂਜੀਆਂ ਬੇਟੀਆਂ ਆਪਣੀਆਂ ਖੇਡਦੀਆਂ ਨੇਗੀਆਂ। Noor ਨੂੰ ਵੀ ਹੈ ਨਾ ਖਿਡਾਉਣਾ ਜ਼ਰੂਰੀ ਹੈ, ਛੋਟੀ ਹੈ ਨਾ, ਨਹੀਂ ਤਾਂ ਉਹ ਵਿੱਚ ਟੰਗਾਂ ਫਸਾਉਂਦੀ ਆ ਆਪਣੀਆਂ। ਅਤੇ ਹਾਂਜੀ, ਇੱਥੇ ਰੋਟੀ ਪਾਣੀ ਦਾ ਕੰਮ ਆਪਣਾ ਸਾਰਾ ਹੋ ਗਿਆ ਸੀਗਾ ਖਤਮ, ਅਤੇ ਸਾਰੇ ਆਪਣੇ ਖਾਣ ਪੀਣ ਦਾ ਕੰਮ ਹੋ ਗਿਆ ਸੀ ਖਤਮ। ਅਤੇ ਇੱਥੇ ਮੈਂ ਝਾੜੂ ਵਗੈਰਾ ਵੀ ਹਾਂਜੀ ਆਪਣਾ ਸਾਰਾ ਲੱਗ ਗਿਆ ਸੀ, ਅਤੇ ਬਰਤਨ ਵਗੈਰਾ ਵਾਸ਼ ਕਰਤੇ ਸੀਗੇ। ਅਤੇ ਇੱਥੇ ਮੈਂ ਲੱਗੀ ਹੋਈ ਸੀ ਬਾਹਰੋਂ ਵਿਹੜਾ ਧੋਣ ਹੈ ਨਾ, ਅੰਦਰਲਾ ਕੰਮ ਸਾਰਾ ਹੋ ਗਿਆ। ਦੇਖੋ ਇੱਕ ਵਾਰੀ ਦੇ ਕੱਪੜੇ ਵੀ ਆਪਣੇ ਧੋ ਕੇ ਹੋ ਗਏ ਸੀ, ਸੁੱਕਣੇ ਪਾਤੇ ਸੀ।
ਤੇ ਇਹ ਵਾਲਾ ਜਿਹੜਾ ਪਾਣੀ ਹੁੰਦਾ ਨਾ, ਇਹ ਹੁੰਦਾ ਆਪਣਾ ਜਿਵੇਂ ਆਪਣਾ ਏਸੀ ਵਾਲਾ ਪਾਣੀ ਹੁੰਦਾ ਹੈ ਨਾ, ਦੋ ਬਾਲਟੀਆਂ ਭਰ ਜਾਂਦੀਆਂ ਨੇ। ਅਤੇ ਉਹ ਵਾਲਾ ਪਾਣੀ ਨਾ ਮੈਂ ਇੱਦਾਂ ਡੋਲਦੀ ਨਹੀਂ ਹੈਗੀ ਵੀ ਬੇਫਾਲਤੂ ਨਹੀਂ ਡੋਲਦੀ, ਵੀ ਉਹਦੇ ਨਾਲ ਜਿਹੜਾ ਫਰਸ਼ ਵਗੈਰਾ ਉਹ ਧੋ ਦਿੰਦੀ ਹੁੰਦੀ ਹਾਂ। ਬਹੁਤ ਵਧੀਆ ਜਿਹੜਾ ਫਰਸ਼ ਇਹਦੇ ਨਾਲ ਧੋਤਾ ਜਾਂਦਾ। ਅਤੇ ਜਿਵੇਂ ਆਪਾਂ ਡੋਲਦੇ ਹਾਂ ਨਾ, ਨਾਲੇ ਤਾਂ ਆਪਣਾ ਜਿਹੜਾ ਪਾਣੀ ਆ ਹੈ ਨਾ ਹੋਰ ਵੇਸਟ ਹੁੰਦਾ, ਅਤੇ ਬਾਕੀ ਇਹਨੂੰ ਵੀ ਆਪਾਂ ਨੇ ਬੇਜ਼ਾਇਆ ਹੈ ਨਾ ਕਿਉਂ ਆਪਾਂ ਨੇ ਜਾਣ ਦੇਣਾ। ਅਤੇ ਹਾਂਜੀ, ਇੱਥੇ ਨਾਲ ਨਾਲ ਮੈਂ ਝਾੜੂ ਲਗਾ ਰਹੀ ਸੀ। ਦੇਖੋ ਨਾ, ਮੌਸਮ ਬੱਦਲਵਾਈ ਜਿਹੀ ਦਾ ਹੋਇਆ ਪਿਆ ਸੀ, ਯਾਨੀ ਧੁੱਪ ਇੰਨੀ ਨਹੀਂ ਹੈਗੀ ਸੀ, ਇੰਨੀ ਜਿਹੀ ਧੁੱਪ ਹੋਈ ਪਈ ਸੀ। ਹਾਂਜੀ, ਅਤੇ ਫਿਰ ਵੀ ਸੇਕ ਨਾ ਬਹੁਤ ਜ਼ਿਆਦਾ ਹੋਇਆ ਪਿਆ ਸੀ, ਬੁਰਾ ਹਾਲ ਹੀ ਸੀਗਾ। ਅਤੇ ਮੇਰੇ ਇੱਕ ਰਾਊਂਡ ਦੇ ਰਹਿ ਗਏ ਸੀਗੇ ਹਾਂਜੀ ਕੱਪੜੇ। ਅਤੇ ਇਸ ਤੋਂ ਬਾਅਦ ਬਸ ਇੱਥੇ ਮੈਨੂੰ ਕੰਮ ਕਰਦੀ ਨੂੰ ਹੋ ਗਏ ਸੀ ਦਸ, ਸਾਢੇ ਦਸ। ਅਤੇ ਹਾਂਜੀ, ਇੱਥੇ ਹੋ ਗਏ ਸੀ ਸਾਢੇ ਗਿਆਰਾਂ, ਪੌਣੇ ਬਾਰਾਂ ਦਾ ਟਾਈਮ ਹੋ ਗਿਆ ਸੀ। ਇਹਨਾਂ ਦੇ ਪਾਪਾ ਆ ਗਏ ਸੀ ਸ਼ੋਪ ਤੋਂ, ਉਹਨਾਂ ਲਈ ਮੈਂ ਬਣਾਈ ਸੀ ਰੋਟੀ ਅਤੇ ਨਾਲ ਹੀ ਮੈਂ ਆਪਣੀ ਬਣਾ ਲਈ ਸੀਗੀ ਚਾਹ ਦੁਪਹਿਰ ਵਾਲੀ ਹੈ ਨਾ। ਅਤੇ ਚਾਹ ਵਗੈਰਾ ਪੀਵਾਂਗੇ ਆਪਾਂ, ਫਿਰ ਜਾਣਾ ਸੀ, ਯਾਨੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਨੇ ਜਾਣਾ ਸੀ ਬਾਜ਼ਾਰ। ਅਤੇ ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਜਲਦੀ ਜਲਦੀ ਆਪਣੇ ਜਿਹੜੇ ਕੰਮ ਨੇ ਖਤਮ ਕਰ ਦਈਏ, ਚਾਹ ਵਗੈਰਾ ਪੀ ਲਈਏ, ਨਾਲੇ ਪਾਪਾ ਜੀ ਪੀ ਲੈਣਗੇ ਅਤੇ ਫਿਰ ਆਪਾਂ ਹੁੰਦੇ ਹਾਂ ਰੈਡੀ ਹੈ ਨਾ। ਸੱਚੀ ਗਰਮੀ ਨੇ ਤਾਂ ਸੁਰਤ ਬੰਦ ਲਾਈ ਪਈ ਆ, ਇਹੀ ਹਾਲ ਹੋਇਆ ਪਿਆ ਸੀ ਮੇਰਾ ਇਸ ਟਾਈਮ ਇੱਥੇ, ਅਤੇ ਬਹੁਤ ਬੁਰਾ ਹਾਲ ਸੀਗਾ ਗਰਮੀ ਨਾਲ। ਅਤੇ ਹਾਂਜੀ, ਇੱਥੇ ਮੈਂ ਨਾਲ ਹੀ ਭਿਉਂਦੀ ਸੀ ਰਾਜਮਾਂਹ, ਯਾਨੀ ਆਪਣੀ ਸ਼ਾਮ ਦੀ ਸਬਜ਼ੀ ਦੀ ਤਿਆਰੀ ਲੱਗੀ ਸੀਗੀ ਮੈਂ ਕਰਨ। ਮੈਂ ਕਿਹਾ ਸ਼ਾਮ ਵਾਸਤੇ ਆਪਾਂ ਰਾਜਮਾਂਹ ਭਿਗੋ ਦਈਏ ਵੀ ਵਧੀਆ ਭਿੱਜ ਜਾਣਗੇ। ਤਕਰੀਬਨ ਇੱਥੇ ਬਾਰਾਂ ਦਾ ਟਾਈਮ ਹੋ ਗਿਆ ਸੀ। ਥੋੜ੍ਹਾ ਜਿਹਾ ਮੈਂ ਪਾਤਾ ਸੀ ਵਿੱਚ ਨਮਕ ਹੈ ਨਾ। ਨਮਕ ਪਾਉਣ ਨਾਲ ਜਿਹੜੇ ਹੁੰਦੇ ਆ ਵਧੀਆ ਯਾਨੀ ਕਿ ਭਿੱਜ ਜਾਂਦੇ ਆ, ਗਲ ਜਾਂਦੇ ਆ ਵਧੀਆ ਵੀ ਹੈ ਨਾ। ਜ਼ਿਆਦਾ ਨਹੀਂ ਇੱਦਾਂ ਹੁੰਦਾ ਆਪਾਂ ਨੂੰ ਵੀ ਹਾਂ ਆਪਾਂ ਨੂੰ ਜ਼ਿਆਦਾ ਟਾਈਮ ਰੱਖਣਾ ਪਊਗਾ। ਅਤੇ ਹਾਂਜੀ, ਇੱਥੇ ਬਸ ਰਾਜਮਾਂਹ ਆਪਾਂ ਰੱਖ ਦਾਂਗੇ ਭਿਉਂ ਕੇ, ਧੁੱਪੇ ਰੱਖ ਦਾਂਗੇ। ਨੋਰਮਲ ਪਾਣੀ ਦੇ ਵਿੱਚ ਹੀ ਆਪਾਂ ਨੇ ਇਹਨੂੰ ਭਿਓਇਆ ਸੀਗਾ। ਅਤੇ ਮੈਂ ਕਿਹਾ ਜਦੋਂ ਨਾ ਆਪਾਂ ਬਾਜ਼ਾਰ ਤੋਂ ਆਵਾਂਗੇ ਵੀ ਚਲੋ ਉਦੋਂ ਆਪਣੇ ਜਿਹੜੇ ਰਾਜਮਾਂਹ ਨੇ ਵਧੀਆ ਭਿੱਜ ਜਾਣਗੇ ਤਕਰੀਬਨ ਦੋ ਢਾਈ ਘੰਟਿਆਂ ਦੇ ਵਿੱਚ ਹੈ ਨਾ। ਅਤੇ ਹਾਂਜੀ, ਇੱਥੇ ਹੋ ਗਏ ਸੀ ਦੇਖੋ ਰੈਡੀ, ਅਤੇ ਮੈਂ ਰੈਡੀ ਹੋ ਗਈ ਸੀ, ਇਹਨਾਂ ਦੇ ਪਾਪਾ ਆਪਣਾ ਪੱਗ ਬੰਨ੍ਹ ਰਹੇ। ਹਾਂਜੀ, ਇਹਨਾਂ ਦੇ ਪਾਪਾ ਜੀ ਵੀ ਦੇਖੋ ਹੋ ਗਏ ਸੀ ਤਿਆਰ ਅਤੇ ਬੱਚੇ ਆਪਣਾ ਕਰ ਰਹੇ ਸੀ ਸਟੱਡੀ।
ਜੀ ਸਤਿ Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਆਪਾਂ ਜਾ ਕੇ ਆਏ ਹਾਂ ਹੁਣ ਬਾਜ਼ਾਰ, ਥੋੜ੍ਹੀ ਜਿਹੀ ਮੈਡੀਸਨ ਲੈਣੀ ਸੀ ਆਪਣੀ ਤੇ ਕੁਛ ਆਪਾਂ ਲੈ ਕੇ ਆਏ ਆਪਣੀ ਸ਼ੋਪ ਦਾ ਸਮਾਨ, ਉਸ ਦਿਨ ਨਹੀਂ ਮਿਲਿਆ ਸੀਗਾ, ਅੱਜ ਲੈ ਕੇ ਆਏ ਹਾਂ। ਅੱਜ ਲੈ ਕੇ ਆਈ ਮੈਂ ਇੱਕ ਇਹ ਬੀਨਸ ਵੈਕਸ ਤੇ ਨਾਲ ਇਹ ਵਾਲੀ ਵੈਕਸ, ਬੱਬਲ ਵੈਕਸ, ਇਹ ਫੇਸ ਲਈ ਲੈ ਕੇ ਆਈ ਹਾਂ ਮੈਂ ਇਹ ਸਪੈਸ਼ਲ। ਤੇ ਆਹ ਮੈਂ ਦੋ ਲੈ ਕੇ ਆਈ ਹਾਂ ਸਪੈਚੂਲਾ। ਤੇ ਆਪਾਂ ਹੋਰ ਕੀ ਲੈ ਕੇ ਆਏ ਹਾਂ? ਬਿਸਕੁਟ ਵਗੈਰਾ ਹਨਾ, ਬੱਚਿਆਂ ਦਾ ਸਮਾਨ। ਤੇ ਬਾਕੀ ਥੋੜ੍ਹਾ ਜਿਹਾ ਮੇਰਾ ਕਿਚਨ ਦਾ ਖਤਮ ਹੋਇਆ ਪਿਆ ਸੀ ਜੀ, ਗਏ ਉਹ ਥੋੜ੍ਹਾ ਜਿਹਾ ਜਿਵੇਂ ਕਿ ਆਹ ਸਕਰਬਰ ਵਗੈਰਾ ਹਨਾ, ਸਟੀਲ ਬੂਲ ਤੇ ਆਪਣੀਆਂ ਦੋ ਕਰਦਾ, ਇੱਕ ਇਹ ਵਾਲੀ, ਇੱਕ ਆਪਾਂ ਲੈ ਕੇ ਆਏ ਆ ਆਲੂ ਛਿੱਲਣ ਵਾਲੀ ਹਨਾ।
ਇਹ ਦੋ ਲੈ ਕੇ ਆਏ ਆਪਾਂ ਕਰਦਾਂ ਅਤੇ ਸਟੀਲ ਵੂਲ ਵਗੈਰਾ ਹੈ ਨਾ, ਇਹੋ ਜਿਹਾ ਕੁਛ ਮੇਰਾ ਮੁੱਕਿਆ ਪਿਆ ਸੀਗਾ, ਉਹ ਲੈ ਕੇ ਆਏ ਹਾਂ। ਅਤੇ ਇੱਕ ਮੈਂ ਲੈ ਕੇ ਆਈ ਹਾਂ ਇਹ ਵਾਲੀ ਵੈਪਰ ਛੋਟਾ, ਸਪੈਸ਼ਲ ਕਿਚਨ ਲਈ ਲੈ ਕੇ ਆਈ ਹਾਂ ਉੱਪਰਲੀ ਸਾਈਡ। ਨੀਚੇ ਵਾਲਾ ਤਾਂ ਮੇਰੇ ਕੋਲ ਹੈਗਾ ਸੀ ਵੀ ਕਈ ਵਾਰ ਫਰਸ਼ 'ਤੇ ਡੁੱਲ ਜਾਂਦਾ ਪਾਣੀ, ਉਹ ਉੱਪਰ ਵਾਲਾ ਨਹੀਂ ਹੈਗਾ ਸੀ। ਅਤੇ ਇਹ ਲੈ ਕੇ ਆਈ ਹਾਂ ਮੈਂ ਦੋ ਨਮਕ ਵਾਲੀਆਂ ਛੋਟੀ ਛੋਟੀਆਂ ਸ਼ੀਸ਼ੀਆਂ। ਅਤੇ ਹੋਰ ਮੈਂ ਕੀ ਲੈ ਕੇ ਆਈ ਸੀ? ਇੱਕ ਮੈਂ ਲੈ ਕੇ ਆਈ ਸੀ ਵੱਡਾ ਵੈਪਰ ਹੈ ਨਾ। ਅਤੇ ਬਾਕੀ ਤੁਹਾਨੂੰ ਪਤਾ ਸਬਜ਼ੀਆਂ ਵਗੈਰਾ, ਬ੍ਰੈਡ, ਇਹੋ ਜਿਹਾ ਕੁਛ ਲੈ ਕੇ ਆਏ ਆਂਗੇ। ਅਤੇ ਬੱਚੇ ਜਾ ਰਹੇ ਨੇ ਹੁਣ ਗਊਸ਼ਾਲਾ, ਸਪੈਸ਼ਲ ਉਹ ਦਿਖਾਉਣੇ ਸੀ। ਅਤੇ ਦੇਖੋ ਬੱਚੇ ਆਪਣਾ ਬਹਿ ਗਏ ਗੱਡੀ ਦੇ ਵਿੱਚ।
ਨਹੀਂ ਗਿਆ।
ਗਏ? ਅੱਛਾ, ਮੈਂ ਤਾਂ ਉਹਨਾਂ ਦੀ ਲੈ ਕੇ ਆਈ ਸੀ ਬਣਾਉਣਾ, ਚਲੋ ਕੋਈ ਨਾ। ਲਓ ਜੀ, ਬੱਚੇ ਆਪਣੇ ਚਲੇ ਗਏ ਤੇ ਇੱਧਰ ਆਪਣੇ ਕੱਪੜੇ ਉਤਾਰਨ ਵਾਲੇ ਨੇਗੇ। ਦੇਖੋ ਧੁੱਪ 'ਚ ਰੜ ਗਏ ਵਿਚਾਰੇ। ਚਾਹ ਲਈ ਪਹਿਲਾਂ, ਮੈਂ ਚਾਹ ਵੀ ਨਹੀਂ ਪੀਤੀ ਹੈਗੀ। ਲਓ ਜੀ, ਕੱਪੜੇ ਆਪਾਂ ਉਤਾਰ ਲਈਏ, ਫਿਰ ਮੈਂ ਰਾਜਮਾਂਹ ਵੀ ਉਬਲਣੇ ਧਰਦਾ ਜਿਹੜੇ ਆਪਾਂ ਭਿਉਂ ਕੇ ਗਏ ਸੀ ਜਾਂਦੇ ਹੋਏ। ਤੇ ਸਪੈਸ਼ਲ ਅੱਜ ਬੱਚਿਆਂ ਦੀ ਡਿਮਾਂਡ 'ਤੇ ਬਣਾਵਾਂਗੇ, ਕਹਿੰਦੇ ਅੱਜ ਰਾਜਮਾਂਹ ਬਣਾ ਕੇ ਦੇਵੋ। ਤੇ
ਹਾਂਜੀ, ਇੱਥੇ ਮੈਂ ਲੱਗੀ ਸੀ ਇਹਨਾਂ ਦੇ ਪਾਪਾ ਲਈ ਛੱਲੀਆਂ ਭੁੰਨਣ ਹੈ ਨਾ, ਦੋ ਲੱਗੀ ਸੀ ਇਹ ਭੁੰਨਣ। ਮੈਂ ਕਿਹਾ ਚਲੋ ਹੈ ਨਾ ਨਾਲ ਨਾਲ ਆਪਣੇ ਬੱਚੇ ਖਾ ਲੈਣਗੇ। ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਦਿੰਦੇ ਰਹਿਣਾ ਚਾਹੀਦਾ ਹੈ ਨਾ, ਅਤੇ ਇਹਨਾਂ ਨਾਲ ਦੰਦ ਵਗੈਰਾ ਵੀ ਸਹੀ ਰਹਿੰਦੇ। ਅਤੇ ਬਾਕੀ ਨਾ ਬਾਹਰਲੀਆਂ ਚੀਜ਼ਾਂ ਨਾਲੋਂ ਤਾਂ ਇਹ ਬਹੁਤ ਜ਼ਿਆਦਾ ਚੰਗੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਇਹ ਵਾਲੀਆਂ ਨੇ। ਅਤੇ ਇੱਥੇ ਰੱਖੇ ਸੀਗੇ ਛੱਲੀਆਂ ਦੇ ਦਾਣੇ ਹੈ ਨਾ, ਕੱਢ ਕੇ ਸਵੀਟ ਕੋਰਨਸ ਬਣਾਉਣ ਲਈ ਹੈ ਨਾ। ਅਤੇ ਇਹ ਬਣਾਉਣੇ ਸੀ ਬੇਟੀ ਨੇ, ਉਹਨੇ ਆਪਣਾ ਛਿੱਲ ਕੇ ਉਹਨੇ ਆਪਣਾ ਬਾਊਲ ਵਗੈਰਾ ਕਰਨੇ ਰੱਖੇ ਸੀ। ਅਤੇ ਨਾਲ ਹੀ ਮੈਂ ਜਿਹੜੇ ਰਾਜਮਾਂਹ ਸੀਗੇ ਉਹ ਆਪਣੇ ਉਬਲ ਚੁੱਕੇ ਸੀ, ਉਹਨਾਂ ਨੂੰ ਮੈਂ ਉਬਾਲਾ ਦਵਾ ਲਿਆ ਸੀ। ਬਸ ਇਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਲੱਗਾਂਗੇ ਸਬਜ਼ੀ ਦੀ ਤਿਆਰੀ ਕਰਨ। ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਜਲਦੀ ਜਲਦੀ ਬਣਾ ਲਈਏ, ਪਰ ਫਿਰ ਵੀ ਤੁਹਾਨੂੰ ਪਤਾ ਹੈ ਨਾ, ਜਿੰਨਾ ਮਰਜ਼ੀ ਆਪਾਂ ਜਲਦੀ ਕਰੀਏ, ਮਾੜੇ ਮਾੜੇ ਟਾਈਮ ਹੈ ਨਾ, ਮਾੜੇ ਮਾੜੇ ਨਾਲ ਹੀ ਹੋ ਜਾਂਦਾ ਬਹੁਤ ਜ਼ਿਆਦਾ।
ਹੈਲੋ।
ਕੀ ਬਣਾਇਆ ਹੁਣ ਤੂੰ? ਕੀ ਪੀਣਾ?
ਮਾਨਾ ਕੇਕ।
ਬਨਾਨਾ ਸ਼ੇਕ। ਉਹ ਥੋੜ੍ਹਾ ਜਿਹਾ ਢੱਕਣ ਦੀ, ਮੈਂ ਟੇਢਾ ਜਿਹਾ ਹੋਇਆ ਪਿਆ ਗਾ। ਥੱਲੇ ਵੀ ਨਾ ਗਿੱਲਾ ਗਿੱਲਾ ਜਿਹਾ ਕਰਕੇ ਮੈਨੂੰ ਅਲਕਤ ਆਉਣ ਲੱਗ ਜਾਂਦੀ ਹੈ। ਥੱਲੇ ਵਾਲਾ ਪੇਪਰ ਹੇਠਾਂ ਮਾਰ ਦੇ, ਉਹ ਪੇਪਰ ਹੇਠਾਂ ਹੇਠਾਂ ਵੀ। ਹਾਂਜੀ, ਇੱਥੇ ਸਵੀਟ ਕੋਰਨਸ ਬਣ ਕੇ ਹੋ ਚੁੱਕੇ ਆ ਤਿਆਰ। ਤੇ ਇਹਦੇ ਵਿੱਚ ਆਪਾਂ ਨੇ ਪਾਏ ਸੀ ਪਿਆਜ਼ ਅਤੇ ਨਾਲ ਹੀ ਪਾਏ ਸੀਗੇ ਆਪਾਂ ਨੇ ਟਮਾਟਰ ਵਗੈਰਾ ਕੱਟ ਕਰਕੇ, ਅਤੇ ਥੋੜ੍ਹਾ ਜਿਹਾ ਆਪਾਂ ਨੇ ਸੈਂਧਾ ਨਮਕ ਅਤੇ ਨਾਲ ਪਾਈ ਸੀ ਆਪਾਂ ਨੇ ਕਾਲੀ ਮਿਰਚ ਹੈ ਨਾ। ਇੱਕ ਚੀਜ਼ ਦੀ ਕਮੀ ਰਹੀ ਸੀ ਸਾਡੇ ਕੋਲ, ਉਹ ਸੀਗੀ ਨਿੰਬੂ, ਪਰ ਫਿਰ ਵੀ ਬਣਾ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਅਤੇ ਮੈਂ ਇਹਦੀ ਰੈਸਪੀ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗੀ, ਕਿਉਂਕਿ ਇਹ ਬਣਾਏ ਸੀ ਬੇਟੀ ਨੇ ਹੈ ਨਾ। ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ ਉਹਨੇ ਕਦੋਂ ਬਣਾ ਲਏ। ਮੈਂ ਲੱਗੀ ਸੀ ਬਾਹਰ ਸਬਜ਼ੀ ਦੀ ਤਿਆਰੀ ਕਰਨ, ਬਾਹਰ ਮੰਜੇ 'ਤੇ ਬੈਠ ਕੇ। ਅਤੇ ਇੱਧਰ ਦੇਖੋ ਸਾਹਿਬ ਜੀ ਆਰਾਮ ਫਰਮਾ ਰਹੇ ਨੇ ਆਪਣਾ। ਅਤੇ ਮਸਾਂ ਵਿਚਾਰਿਆਂ ਨੂੰ ਸੱਚੀ ਦਿਨ ਮਿਲਦਾ, ਉਹਨਾਂ ਨੂੰ ਤਾਂ ਆਰਾਮ ਦਾ ਬਿਲਕੁਲ ਵੀ ਨਹੀਂ ਟਾਈਮ ਮਿਲਦਾ ਨਾ। ਸੁਬਾਹ ਚਲੇ ਜਾਂਦੇ ਨੇ ਕੰਮ 'ਤੇ, ਸ਼ਾਮ ਨੂੰ ਵਿਚਾਰਿਆਂ ਨੂੰ ਦਸ ਵੱਜ ਜਾਣ, ਗਿਆਰਾਂ ਵੱਜ ਜਾਣ ਆਉਂਦੇ ਕਰਦਿਆਂ ਨੂੰ। ਅਤੇ ਅੱਜ ਵੀ ਬਾਜ਼ਾਰ ਜਾਣ ਕਰਕੇ ਆ ਗਏ ਸੀ ਜਲਦੀ, ਨਹੀਂ ਤਾਂ ਅੱਜ ਵੀ ਨਹੀਂ ਆਉਣਾ ਸੀ ਉਹਨਾਂ ਨੇ। ਫਿਰ ਜਦੋਂ ਇੱਕ ਵਾਰੀ ਘਰੇ ਆ ਗਏ ਨਾ, ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ ਦੁਬਾਰੇ ਵੀ ਚਲੋ ਹੈ ਨਾ ਵੀ ਹੁਣ ਸ਼ਾਮ ਤਾਂ ਹੋਈ ਪਈ ਆ, ਕਹਿੰਦੇ ਵੀ ਚਲੋ ਹੁਣ ਮੈਂ ਕਿੱਥੇ ਆ ਨਾ ਸ਼ੋਪ 'ਤੇ ਜਾਊਂਗਾ। ਅਤੇ ਇੱਧਰ ਦੇਖੋ ਜੱਸ ਆਪਣੀ ਕਿਵੇਂ ਕਰ ਰਹੀ ਹੈ, ਇਹਨੂੰ ਬੜਾ ਹੀ ਚੀਜ਼ਾਂ ਦਾ ਰਹਿੰਦਾ। ਦੇਖੋ ਕਹਿ ਰਹੀ ਹੈ ਬਹੁਤ ਟੇਸਟੀ ਬਣੇ ਨੇ। ਅਤੇ Noor ਆਪਣੀ ਉੱਧਰ ਖੇਡ ਰਹੀ ਹੈਗੀ, ਉਹਦਾ ਆਪਣੇ ਰੱਖਤੇ ਸੀ ਉੱਧਰ। ਅਤੇ ਹਾਂਜੀ, ਉਸ ਤੋਂ ਬਾਅਦ ਇੱਥੇ ਮੈਂ ਲੱਗੀ ਸੀ ਆਪਣੀ ਸਬਜ਼ੀ ਦੀ ਤਿਆਰੀ ਕਰਨ, ਆਪਾਂ ਤੜਕਾ ਵਗੈਰਾ ਲਗਾਉਣ ਲੱਗ ਗਏ ਸੀਗੇ। ਅਤੇ ਇੱਥੇ ਮੈਂ ਲੈ ਲਏ ਸੀ ਸਰ੍ਹੋਂ ਦਾ ਤੇਲ ਹੈ ਨਾ, ਜਿਹੜਾ ਆਪਾਂ ਘਾਣੀ ਕਢਵਾਈ ਹੋਈ ਸੀ ਉਹ ਆਪਣੀ ਹੋ ਗਈ ਸੀ ਖਤਮ। ਅਤੇ ਇੱਥੇ ਆਪਾਂ ਨੇ ਇਹ ਵਾਲੀ ਬੋਤਲ ਹੁਣ ਆਪਾਂ ਨੇ ਉਹ ਮੰਗਾਈ ਸੀਗੀ। ਅਤੇ ਇੱਧਰ ਮੈਂ ਲੱਗੀ ਸੀ, ਇਹ ਲੈ ਕੇ ਆਏ ਸੀ ਇਹਨਾਂ ਦੇ ਪਾਪਾ ਲਾਲ ਮਿਰਚਾਂ ਸੁੱਕੀਆਂ ਹੈ ਨਾ, ਚਟਨੀ ਵਗੈਰਾ ਦੇ ਲਈ ਲੈ ਕੇ ਆਏ ਸੀਗੇ। ਅਤੇ ਇੱਥੇ ਮੈਂ ਇਹਨਾਂ ਨੂੰ ਧੁੱਪੇ ਰੱਖਤਾ ਸੀਗਾ। ਦੋ ਦਿਨ ਧੁੱਪੇ ਰੱਖਣ ਤੋਂ ਬਾਅਦ ਇਹਨਾਂ ਨੂੰ ਫਿਰ ਮੈਂ ਇਹ ਡੋਲਣੀ ਪਈ ਸੀ ਮੇਰੇ ਕੋਲੇ ਖਾਲੀ। ਅਤੇ ਮੈਂ ਕਿਹਾ ਚਲੋ ਆਪਾਂ ਇਹ 'ਚ ਪਾ ਕੇ ਰੱਖ ਦਿੰਦੇ ਹਾਂ, ਵੀ ਕਿਸੇ ਲਿਫਾਫੇ ਵਗੈਰਾ 'ਚ ਪਾਵਾਂਗੇ ਤਾਂ ਇਹ ਖਰਾਬ ਹੋ ਜਾਣਗੀਆਂ, ਫਿਰ ਵੀ ਮੁੱਲ ਲੈ ਕੇ ਆਇਆ ਹੈ ਨਾ ਚੀਜ਼, ਵੀ ਖਰਾਬ ਹੋ ਜਾਣਗੀਆਂ। ਅਤੇ ਉਹਨਾਂ ਨੂੰ ਮੈਂ ਪਾ ਕੇ ਰੱਖ ਦੂੰ ਡੋਲਣੀ ਦੇ ਵਿੱਚ। ਨਾਲ ਨਾਲ ਆਪਣੇ ਜਿਹੜੇ ਨਿੱਕੇ ਨਿੱਕੇ ਕੰਮ ਹੁੰਦੇ ਜਿਵੇਂ ਆਪਣੇ ਬਰਤਨ ਵਗੈਰਾ, ਉਹ ਨਾਲ ਨਾਲ ਹੀ ਮੈਂ ਸਾਫ਼ ਕਰੀ ਜਾਊਂਗੀ ਹੈ ਨਾ। ਅਤੇ ਇੱਥੇ ਆਪਾਂ ਨੇ ਪਾ ਲਿਆ ਸੀ ਤੇਲ, ਗਰਮ ਹੋਣ ਤੋਂ ਬਾਅਦ ਜੀਰਾ ਅਤੇ ਨਾਲ ਹੀ ਆਪਾਂ ਨੇ ਲਸਣ ਪਿਆਜ਼ ਦਾ ਪੇਸਟ ਹੈ ਨਾ, ਉਹ ਆਪਾਂ ਨੇ ਚੋਪ ਕਰਕੇ ਰੱਖਿਆ ਹੋਇਆ ਸੀਗਾ। ਅਤੇ ਆਪਾਂ ਇਹਨੂੰ ਲਗਾ ਦਾਂਗੇ ਤੜਕਾ। ਅਤੇ ਰਾਜਮਾਂਹ ਦੀ ਸਬਜ਼ੀ ਸੱਚੀ ਬਹੁਤ ਟੇਸਟੀ ਲੱਗਦੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਇਹ ਸਬਜ਼ੀ ਟੇਸਟੀ ਲੱਗਦੀ ਆ। ਸਾਡੇ ਘਰ 'ਚ ਸਾਰੇ ਹੈ ਨਾ, ਪਾਪਾ ਜੀ ਵੀ ਹੈ ਨਾ, ਖਾਸ ਕਰ ਪਾਪਾ ਜੀ ਨੂੰ ਬਹੁਤ ਜਿਹੜੇ ਦਾਲਾਂ ਨੇ ਬਹੁਤ ਘੱਟ, ਕਈ ਇਹੋ ਜਿਹੀਆਂ ਦਾਲਾਂ ਨੇ ਜਿਹੜੀਆਂ ਉਹਨਾਂ ਨੂੰ ਨਹੀਂ ਪਸੰਦ ਹੈਗੀਆਂ, ਪਰ ਇਹ ਵੀ ਸਬਜ਼ੀ ਉਹ ਬਹੁਤ ਜੀਅ ਨਾਲ ਖਾਂਦੇ ਨੇਗੇ। ਅਤੇ ਹਾਂਜੀ, ਬਸ ਇੱਥੇ ਮੈਂ ਲੱਗੀ ਸੀ ਤੜਕਾ ਲਗਾਉਣ, ਨਮਕ ਮਿਰਚ ਵਗੈਰਾ ਮੈਂ ਹਲੇ ਪਾਇਆ ਨਹੀਂ ਸੀ। ਹਾਂਜੀ, ਮੈਂ ਲੱਗੀ ਸੀ ਉੱਧਰ ਟਮਾਟਰ ਵਗੈਰਾ ਛਿੱਲਣ ਚੀਰਨ ਹਨ, ਅਤੇ ਆਪਣਾ ਮਸਾਲਾ ਭੁੱਜ ਰਿਹਾ ਸੀ। ਮੈਂ ਕਿਹਾ ਉਹਨਾਂ ਟਾਈਮ ਮੈਂ ਆਪਣਾ ਜਿਹੜਾ ਹੈਗਾ ਟਮਾਟਰ ਵਗੈਰਾ ਕੱਟ ਕਰ ਲੂੰਗੀ। ਟਮਾਟਰਾਂ ਦਾ ਰੇਟ ਸੱਚੀ ਇੰਨਾ ਜ਼ਿਆਦਾ ਹਾਈ ਹੋਇਆ ਪਿਆ, ਬਹੁਤ ਜ਼ਿਆਦਾ ਹੈ ਨਾ, ਅਤੇ ਜਾਣੀ ਲੈਣ ਵਾਲੇ ਤਾਂ ਹੈ ਹੀ ਨਹੀਂ। ਅਤੇ ਮੈਂ ਇੱਕ ਟਮਾਟਰ ਹੀ ਪਾਇਆ ਸੀ ਸਬਜ਼ੀ ਦੇ ਵਿੱਚ, ਮੈਂ ਕਿਹਾ ਚਲੋ ਆਪਾਂ ਇੱਕ ਪਾ ਲੈਂਦੇ ਹਾਂ, ਕਿਉਂਕਿ ਮੇਰੇ ਕੋਲ ਇੱਕ ਹੀ ਸੀਗਾ। ਅਤੇ ਹਾਂਜੀ, ਮਸਾਲਾ ਭੁੰਨਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਤਾ ਟਮਾਟਰ। ਥੋੜ੍ਹਾ ਟਾਈਮ ਆਪਾਂ ਟਮਾਟਰ ਭੁੰਨਾਂਗੇ। ਅਤੇ ਇੱਦਾਂ ਨਾ ਕਿਉਂ ਮੈਂ ਸਾਰਾ ਕੁਛ ਨਾਲ ਦੀ ਨਾਲ ਪਾਈ ਜਾਂਦੀ, ਮੈਂ ਵਿੱਚੋਂ ਵੀਡੀਓ ਕੱਟ ਕੱਟ ਕਰਕੇ ਪਾ ਰਹੀ ਹਾਂ। ਜਿਵੇਂ ਮਸਾਲੇ ਪਾਉਣ ਤੋਂ ਬਾਅਦ ਥੋੜ੍ਹਾ ਟਾਈਮ ਮੈਂ ਭੁੰਨੂਗੀ ਹੈ ਨਾ, ਫਿਰ ਮੈਂ ਦੁਬਾਰੇ ਵੀਡੀਓ ਚਲਾਈ ਹੈਗੀ। ਇਹ ਨਾ ਕਿ ਜੇ ਉਹ ਵੀ ਤੁਸੀਂ ਤਾਂ ਨਾਲ ਦੀ ਨਾਲ ਸਾਰਾ ਕੁਝ ਇਕੱਠੇ ਹੀ ਪਾਣੀ ਪਾਣੀ ਪਾ ਕੇ ਇਕੱਠੇ ਹੀ ਤੁਸੀਂ ਤਾਂ ਘੋਲ ਬਣਾ ਤਾ ਹੈ ਨਾ। ਅਤੇ ਥੋੜ੍ਹਾ ਥੋੜ੍ਹਾ ਟਾਈਮ ਸੇਕ ਲਵਾਉਣ ਤੋਂ ਬਾਅਦ ਹੈ ਨਾ, ਫਿਰ ਆਪਾਂ ਨੇ ਸਾਰੇ ਜਿਹੜੇ ਮਸਾਲੇ ਆਪਾਂ ਨੇ ਪਾਏ ਨੇ, ਨਮਕ, ਮਿਰਚ, ਗਰਮ ਮਸਾਲਾ, ਹਲਦੀ ਹੈ ਨਾ। ਅਤੇ ਹਲਦੀ ਮੈਂ ਥੋੜ੍ਹਾ ਟਾਈਮ ਇਹਦੇ ਵਿੱਚ ਪਹਿਲਾਂ ਪਾਤੀ ਸੀਗੀ। ਅਤੇ ਇਹਦਾ ਦੇਖੋ ਰਾਜਮਾਂਹ ਆਪਣੇ ਭਿੱਜੇ ਹੋਏ ਸੀਗੇ ਵਧੀਆ, ਅਤੇ ਉਹਨਾਂ ਦਾ ਪਾਣੀ ਆਪਾਂ ਕੱਢ ਲਾਂਗੇ ਅਲੱਗ ਤੋਂ। ਅਤੇ ਮੇਰਾ ਤਾਂ ਜੀ ਸਬਜ਼ੀ ਬਣਾਉਣ ਦਾ ਤਰੀਕਾ ਇਹੀ ਆ ਹੈ ਨਾ, ਜਿਵੇਂ ਆਪਾਂ ਯਾਨੀ ਕਿ ਬਣਾਉਂਦੇ ਆਏ ਹਾਂ ਆਪਾਂ, ਇਹ ਨਹੀਂ ਹੈਗਾ ਕਿ ਤੋਂ ਸਿੱਖ ਕੇ ਨਹੀਂ ਬਣਾਉਣ ਲੱਗੇ ਜਾਂ ਕੋਈ ਵੀਡੀਓ ਵਗੈਰਾ ਦੇਖ ਕੇ ਨਹੀਂ ਬਣਾਉਣ ਲੱਗੇ। ਅਤੇ ਜਿੱਦਾਂ ਆਪਾਂ ਆਪਣੇ ਮੰਮੀ ਉਹਨਾਂ ਨੂੰ ਬਣਾਉਂਦੇ ਦੇਖਦੇ ਆਏ ਹਾਂ ਹੈ ਨਾ, ਉੱਦਾਂ ਮੈਂ ਜਿਹੜੀ ਸਬਜ਼ੀ ਵਗੈਰਾ ਬਣਾਉਂਦੀ ਹੈਗੀ ਹੈ ਨਾ। ਅਤੇ ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਅਤੇ ਆਪਣਾ ਤੇਲ ਵੀ ਛੱਡਤਾ ਹੈ ਨਾ ਦੇਖੋ। ਅਤੇ ਥੋੜ੍ਹਾ ਟਾਈਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤੇ ਸੀਗੇ ਰਾਜਮਾਂਹ। ਰਾਜਮਾਂਹ ਨੂੰ ਥੋੜ੍ਹਾ ਟਾਈਮ ਸੇਕ ਲਵਾ ਕੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ। ਜਿਹੜੀ ਤੁਸੀਂ ਗਰੇਵੀ ਬਣਾਉਣੀ ਆ, ਤੁਸੀਂ ਅੰਦਾਜ਼ੇ ਨਾਲ ਜਿਹੜਾ ਪਾਣੀ ਵਗੈਰਾ ਹੈ ਨਾ ਵਿੱਚ ਪਾ ਸਕਦੇ ਹੋ ਘੱਟ ਵੱਧ ਹੈ ਨਾ, ਜਿੱਦਾਂ ਦੀ ਵੀ ਤੁਸੀਂ ਗਰੇਵੀ ਬਣਾਉਣੀ ਆ। ਖਾਸ ਕਰ ਇਹ ਵਾਲੀ ਸਬਜ਼ੀ ਆ ਨਾ ਚੌਲਾਂ ਨਾਲ ਬਹੁਤ ਟੇਸਟੀ ਲੱਗਦੀ ਆ। ਅਤੇ ਬਟ ਅਸੀਂ ਚੌਲ ਨਹੀਂ ਬਣਾਏ ਸੀਗੇ, ਅਸੀਂ ਬਣਾਈ ਸੀ ਰੋਟੀ। ਕਿਉਂ ਲਓ ਜੀ, ਸਬਜ਼ੀ ਰੱਖਤੀ ਆਪਾਂ ਨੇ ਬਣਨੀ।
ਹਾਂਜੀ, ਦਾਲ ਆਪਣੀ ਬਣ ਕੇ ਹੋ ਚੁੱਕੀ ਆ ਤਿਆਰ ਤੇ ਬਸ ਆਪਾਂ ਜਸਟ ਢੱਕਣ ਖੋਲ੍ਹਦੇ ਕੁੱਕਰ ਦਾ, ਦੇਖਦੇ ਹਾਂ ਕਿੱਦਾਂ ਦੀ ਬਣਦੀ ਆ। ਤੇ ਬਾਕੀ ਗਰਮੀ ਨੇ ਸੱਚੀ ਅੱਤ ਮਚਾਈ ਪਈ ਆ, ਬਹੁਤ ਬੁਰਾ ਹਾਲ ਹੋ ਗਿਆ ਗਰਮੀ 'ਚ, ਮੌਸਮ ਦਾ ਕੋਈ ਹਾਲ ਹੀ ਨਹੀਂ ਹੈਗਾ। ਤੇ ਲਓ ਜੀ, ਤੇ ਦਾਲ ਆਪਣੀ ਦੇਖੋ ਬਣ ਕੇ ਹੋ ਚੁੱਕੀ ਹੈ ਰੈਡੀ ਰਾਜਮਾਹਾਂ ਦੀ। ਬਸ ਆਪਾਂ ਨੇ ਆਟਾ ਗੁੰਨਿਆ ਪਿਆ ਤੇ ਆਪਾਂ ਰੋਟੀ ਬਣਾਉਣੇ ਆ। ਸਬਜ਼ੀ ਕਹਿੰਦੇ ਮੈਨੂੰ ਹਲੇ ਭੁੱਖ ਨਹੀਂ ਹੈਗੀ, ਉਹਨਾਂ ਨੇ ਨਾ ਸਵੀਟ ਕੋਰਨਸ ਬਣਾਏ ਸੀ, ਉਹ ਖਾ ਲਏ ਤੇ ਉਦੋਂ ਪਹਿਲਾਂ ਰੋਟੀ ਖਾ ਕੇ ਹਟੇ ਜਦੋਂ ਅਸੀਂ ਸ਼ਹਿਰੋਂ ਆਏ ਸੀ, ਹੈ ਨਾ। ਤੇ ਬਾਕੀ ਦੇਖਦੇ ਆ ਜਦੋਂ ਨੂੰ ਬਣਾਵਾਂਗੇ, ਇੱਕ ਅੱਧੀ ਰੋਟੀ ਲੈ ਲੈਣਗੇ। ਤੇ ਹੁਣ ਪਾਪਾ ਜੀ ਨੂੰ ਮਾਰਦੇ ਆਵਾਜ਼ ਤੇ ਫਿਰ ਆਪਾਂ ਪਾਪਾ ਜੀ ਨੂੰ ਬਣਾ ਕੇ ਦਿੰਦੇ ਨੇ ਰੋਟੀ, ਕਿਉਂਕਿ ਪੰਦਰਾਂ ਵੀਹ ਮਿੰਟ ਤਾਂ ਲੱਗ ਹੀ ਜਾਣੇ ਪਾਪਾ ਜੀ ਨੂੰ ਖਾਂਦੇ ਕਰਦੇ, ਹੈ ਨਾ, ਫਿਰ ਹੀ ਅਸੀਂ ਖਾਂਦੇ ਹਾਂ ਰੋਟੀ। ਤੇ ਚਲੋ ਜੀ, ਬਣੇ ਰਹੋ ਤੁਸੀਂ ਇਹਨੇ ਆਪਣੇ ਬਲੌਗ ਦੇ ਨਾਲ। ਆਪਾਂ ਇਹਨੇ ਬਣਾ ਲਈਏ ਰੋਟੀ ਆਪਣੀ। ਤੇ ਕਿਚਨ 'ਚ ਤਾਂ ਸੱਚੀ ਬਿਲਕੁਲ ਵੀ ਨਹੀਂ ਖੜਿਆ ਜਾਂਦਾ। ਇੱਕ ਮੇਰੀ ਨਾ ਜਿਹੜੀ ਪੱਖੀ ਹੈਗੀ ਉਹ ਖਰਾਬ ਹੋਈ ਪਈ ਆ, ਖਰਾਬ ਵੀ ਨਹੀਂ ਕਹਿ ਸਕਦੇ ਹੈਗੇ, ਉਹ ਨਾ ਖੁੱਲੀ ਪਈ ਹੈਗੀ ਸਾਫ ਜੀ ਨਾ, ਮੁੜ ਕੇ ਉਹ ਕਸੀ ਨਹੀਂ ਹੈਗੀ। ਉਹਦੇ ਨਾਲ ਫਰਸ਼ ਸੀਗੇ ਜਿਹੜੇ ਉਹ ਵਾਸ਼ ਕੀਤੇ ਸੀਗੇ ਇੱਕ ਦਿਨ, ਤੇ ਉਹ ਵਾਸ਼ ਕੀਤੇ ਸੀਗੇ ਤੇ ਮੁੜ ਕੇ ਉਹ ਹੀ ਨਹੀਂ ਗਈ ਹੈਗੀ। ਲਓ ਜੀ, ਦਾਲ ਆਪਣੀ ਬਣ ਗਈ ਵਧੀਆ, ਤਿਆਰ ਹੋ ਗਈ ਤੇ ਆਪਾਂ ਬਣਾ ਲਈਏ ਰੋਟੀ। ਪਾਪਾ ਜੀ ਨੂੰ ਇਹ ਫੇਵਰੇਟ ਆ ਦੀ, ਪਾਪਾ ਜੀ ਨੂੰ ਵਧੀਆ ਲੱਗਦੀ ਆ। ਉਹ ਨਾ ਆਲੂ ਕਾਬਲੀ ਛੋਲ ਇਹ ਤਾਂ ਵਧੀਆ ਖਾ ਲੈਂਦੇ ਰਾਜਮਾਂਹ ਦੀ, ਤੇ ਉਹ ਨਹੀਂ ਖਾਂਦੇ ਹੈਗੇ, ਕਹਿੰਦੇ ਹੁੰਦੇ ਆ ਉਹਨੂੰ ਕਾਲੇ ਛੋਲੇ, ਉਹ ਨਹੀਂ ਖਾਦੇ ਜਾਂਦੇ ਉਹਨਾਂ ਤੋਂ। ਫਿਰ ਮੈਂ ਨਾ ਗ੍ਰਾਈਂਡ ਕਰਕੇ ਦੇ ਦਿੰਦੀ ਹਾਂ ਉਹਨਾਂ ਜੋਗੀ ਦਾਲ ਆ ਜਿਹੜੀ ਹੁੰਦੀ ਆ ਉਹ, ਤੇ ਦੰਦਾਂ ਕਰਕੇ ਨਾ ਚੱਬੇ ਨਹੀਂ ਜਾਂਦੇ। ਆਪਾਂ ਲੱਗ ਜੀ ਹੁਣ ਰੋਟੀ ਬਣਾਉਣ। ਮੈਨੂੰ ਲੱਗਦਾ ਟਾਈਮ ਵੀ ਸ਼ਾਇਦ ਅੱਠ ਵੱਜ ਗਏ। ਵਾਹਿਗੁਰੂ। ਪਾਪਾ ਜੀ, ਰੋਟੀ ਖਾ ਲਓ।
ਉਹ ਖਾ ਲੈ ਰੋਟੀ। ਮਾੜਾ ਪਕਾ ਲਾ ਤੇ ਕੋਈ ਉਹ ਗਰਮੀ ਬਾਹਲੀ ਹੈ।
ਇੱਥੇ ਲਿਆ ਦਿੰਦੇ, ਨਹੀਂ ਤਾਂ ਇੱਥੇ ਲਿਆ ਦਿੰਦੇ ਆ।
ਹੈਂ? ਇੱਥੇ ਲਿਆ ਦੇ।
ਲਓ ਜੀ, ਪਾਪਾ ਜੀ ਕਹਿੰਦੇ ਮੈਂ ਤਾਂ ਬਾਹਰ ਬੈਠ ਕੇ ਖਾਣਾ।
ਤਾਂ ਕੂਲਰ ਦੇ ਧਰਿਆ ਨਾ।
ਸੱਚੀ ਗਰਮੀ ਵੀ ਹੈ ਵਾਲੀ ਹੋਈ, ਉਹਨਾਂ ਨੂੰ ਰੋਜ਼ ਵੀ ਨਹੀਂ ਵਿਚਾਰਿਆਂ ਨੂੰ।
ਪਾਣੀ ਪਾ ਦੇ।
ਹਾਂਜੀ,
ਉਹ ਕੂਲਰ ਦਾ ਲਿਆ ਇੱਥੇ।
ਕਿਹੜਾ
ਆਪਦਾ ਜਿਹੜਾ ਤੇਰੇ ਪਿਆ।
ਲਾ ਲਿਆ ਕਰੋ।
ਪਾਣੀ ਪਾ ਦੇ।
ਲਓ ਜੀ, ਮੈਂ ਲੱਗੀ ਸੀ ਇੱਥੇ ਰੋਟੀ ਬਣਾਉਣ ਤੇ ਆਪਣੇ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ। ਤੇ ਅੱਗੇ ਵੀ ਆਪਣੇ ਚੈਨਲ ਨੂੰ, ਆਪਣੀ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਇਦਾਂ ਹੀ ਆਪਣੇ ਨਾਲ ਬਣੇ ਰਹੋ, ਆਪਣੀ ਸਪੋਰਟ ਤੁਸੀਂ ਕਰਦੇ ਰਹੋ। Thank you ਜੀ, ਸਤਿ Shri akal ਸਾਰਿਆਂ ਨੂੰ।